ਅਰੋੜਾ ਸਾਹਿਬ ਦੀ ਵੀ ਗੱਲ ਕਰੀਏ, ਕਿਉਂਕਿ ਸ਼ਾਨਦਾਰ ਜਿੱਤ ਉਹਨਾਂ ਨੇ ਪ੍ਰਾਪਤ ਕੀਤੀ ਹੈ ਤੇ ਉਧਰੋਂ ਮੰਤਰੀ ਮੰਡਲ ਦੇ ਵਿੱਚ ਫੇਰ ਬਦਲ ਹੋਣ ਦੇ ਜਿਹੜੀਆਂ ਉਹ ਸੰਭਾਵਨਾਵਾਂ ਪਹਿਲਾਂ ਹੀ ਸੀ, ਪਰ ਹੁਣ ਇਕੱਲੇ ਅਰੋੜਾ ਸਾਹਿਬ ਨੂੰ ਲਾਉਣਗੇ ਇੱਧਰਲੇ ਪਾਸੇ ਜਾਂ ਕੋਈ ਨਾਲ ਹੋਰ ਵੀ ਕਿਸੇ ਨੂੰ ਲੈ ਕੇ ਆਉਣਗੇ? ਕਿਤੇ ਮਹਿੰਦਰ ਭਗਤ ਹੋਰਾਂ ਦਾ ਵੀ ਨਾਲ ਚਰਚਾ ਚੱਲ ਰਿਹਾ ਜਾਂ ਕੋਈ ਹੋਰ ਵੀ ਨਾਮ ਆ ਸਕਦੇ ਆ?
ਦੇਖੋ, ਪਤਾ ਨਹੀਂ ਹੁਣ ਕਿਹੜੇ ਨੂੰ ਲਾਉਣਗੇ, ਕਿਹੜੇ ਨੂੰ ਨਹੀਂ ਲਾਉਣਗੇ,
ਹੂੰ
ਪਰ 3-4 ਦਿਨ ਪਹਿਲਾਂ ਇੱਕ ਮਤਲਬ ਹਿਲਜੁਲ ਹੋਈ ਸੀ। ਉਦੋਂ ਤਾਂ ਰਿਜ਼ਲਟ ਆਇਆ ਨਹੀਂ,
ਹੂੰ
ਉਦੋਂ ਹਾਲੇ ਮਤਲਬ ਕਿ ਗੱਲ ਜਿਹੜੀ ਹੈ ਵੀ ਮਤਲਬ ਕਿਤੇ ਟਾਵੀਂ ਟਾਵੀਂ ਸੀ।
ਹੂੰ
ਉਹਦੇ 'ਚ ਕੀ ਹੋਇਆ ਕਿ ਕੁਝ ਮਤਲਬ ਕਿ ਜਿਹੜੇ ਚਾਹਵਾਨ ਆ ਜਾਂ ਜਿਨ੍ਹਾਂ ਨੂੰ ਲੱਗਦਾ ਦਾਅਵੇਦਾਰ ਕਹਿ ਲਓ,
ਜੀ,
ਉਹਨਾਂ ਚੋਂ ਮਤਲਬ ਕਿ ਕੁਝ ਨੇ ਆਪਣੇ ਆਪਣੇ ਸਮਰਥਕਾਂ ਨੂੰ ਸੁਨੇਹੇ ਲਾਏ ਕਿ ਹੁਣ ਵੇਂਹਦੇ ਕੀ ਜੇ, ਤਗੜੇ ਹੋ ਜਾਓ।
ਹੂੰ ਹੂੰ
ਪੁਰਾਣੇ ਸਮੇਂ 'ਚ ਲਲਕਾਰਾ ਵੀ ਐਂ ਵੱਜਦਾ ਸੀ ਨਾ, ਹੁਣ ਵੇਂਹਦੇ ਕੀ ਜੇ, ਚੱਕ ਦਿਓ।
ਜੀ ਜੀ। ਹੂੰ
ਹੁਣ ਇਹਦਾ ਮਤਲਬ ਕੀ ਆ? ਇਹਦਾ ਮਤਲਬ ਸਰ ਇਹ ਹੁੰਦਾ ਕਿ ਮਾਹੌਲ ਬਣਾਇਆ ਜਾਵੇ ਸੋਸ਼ਲ ਮੀਡੀਆ ਤੇ।
ਹੂੰ ਜੀ।
ਫਰਜ਼ ਕਰੋ ਕਿ ਕੋਈ ਵਿਧਾਇਕ ਆ, ਸੀਨੀਅਰ ਵਿਧਾਇਕ ਆ, ਹੈਗੇ ਨੇ, ਹੁਣ ਆਪਾਂ ਕਿਸੇ ਦਾ ਪਾਰਟਿਕੂਲਰ ਨਾਮ ਨਹੀਂ ਲੈਂਦੇ,
ਹੂੰ ਹੂੰ ਜੀ।
ਉਹਨੂੰ ਲੱਗਦਾ ਕਿ ਯਾਰ ਮੈਂ ਦਾਅਵੇਦਾਰੀ ਰੱਖਦਾ ਵਾਂ, ਤਾਂ ਉਹ ਹੋਏਗਾ ਕਿ ਉਹ ਡਾਇਰੈਕਟਲੀ ਥੋੜੀ ਕਹੇਗਾ, ਹਵਾ ਬਣਵਾਏਗਾ ਸਰ।
ਹੂੰ ਜੀ।
ਯਾਦ ਕਰੋ ਮਾਨ ਸਾਹਿਬ ਚਿਹਰਾ ਕਿਵੇਂ ਬਣੇ ਸਨ ਮੁੱਖ ਮੰਤਰੀ ਦਾ, ਮਾਨ ਸਾਹਿਬ ਦਾ ਵੀ ਮਾਹੌਲ ਬਣਾਇਆ ਗਿਆ ਸੀਗਾ, ਤੇ ਮਾਹੌਲ ਮਾਨ ਸਾਹਿਬ ਨੇ ਕਿਵੇਂ ਬਣਵਾਇਆ ਸੀਗਾ ਇਹ ਵੀ ਟਾਵੇਂ ਟਾਵੇਂ ਬੰਦਿਆਂ ਨੂੰ ਪਤਾ ਹੀ ਆ।
ਹੂੰ ਬਿਲਕੁਲ। ਹੂੰ
ਅੱਛਾ, ਹੁਣ ਗੱਲ ਇਹ ਆ ਕਿ ਬਈ ਜੇ ਇਸ ਤਰ੍ਹਾਂ ਦੀ ਗੱਲਬਾਤ ਹੈਗੀ ਆ, ਇਹ ਰਿਲਾਇਬਲ ਗੱਲ ਹੈ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ ਕਿ ਇੱਕ ਦੋ ਸੁਨੇਹੇ ਜਿਹੜੇ ਆ ਨਾ ਉਹ ਇਦਾਂ ਦੇ ਲੱਗੇ, ਤਾਂ ਇਹਦਾ ਮਤਲਬ ਇਹੋ ਆ ਕਿ ਕਿਤੇ ਨਾ ਕਿਤੇ ਜਿਹੜੇ ਸੀਨੀਅਰ ਵਿਧਾਇਕ ਆ ਜਾਂ ਦਾਅਵੇਦਾਰ ਆ, ਉਹਨਾਂ ਨੂੰ ਲੱਗਦਾ ਕਿ ਰੀਸ਼ਫਲਿੰਗ ਬਿਲਕੁਲ ਨੇੜੇ ਆ।
ਹੂੰ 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 ਜੀ।
ਜੇ ਪਾਰਟੀ ਦੇ ਵਿਧਾਇਕਾਂ ਨੂੰ ਇਸ ਤਰ੍ਹਾਂ ਲੱਗਦਾ ਹੈ ਤਾਂ ਇਹਦਾ ਮਤਲਬ ਕਿ ਰੀਸ਼ਫਲਿੰਗ ਤੇ ਤੈਅ।
ਹੂੰ
ਹੁਣ ਰੀਸ਼ਫਲਿੰਗ ਤੇ ਫਿਰ ਤੈਅ ਹੋ ਹੀ ਗਈ, ਯਾਨੀ ਇਹ ਗੱਲ ਮੈਂ ਤੁਹਾਨੂੰ 2-4 ਦਿਨ ਪਹਿਲਾਂ ਦੀ ਦੱਸ ਰਿਹਾ ਵਾਂ, ਨਹੀਂ 2-4 ਦਿਨ ਦੀ ਪਹਿਲਾਂ ਦੱਸ ਰਿਹਾ ਵਾਂ ਕਿ ਕੁਝ ਇਸ ਤਰ੍ਹਾਂ ਦੀ ਜਾਣਕਾਰੀ ਸਾਨੂੰ ਮਿਲੀ ਕਿ ਇਹਨਾਂ ਦੇ ਕੁਝ ਵਿਧਾਇਕ ਜਿਹੜੇ ਆ ਜੋ ਦਾਅਵੇਦਾਰ ਸਮਝਦੇ ਨੇ ਆਪਣੇ ਆਪ ਨੂੰ ਜਾਂ ਹੱਕਦਾਰ ਸਮਝਦੇ ਨੇ, ਤਾਂ ਉਹਨਾਂ ਨੇ ਹੇਠਾਂ ਆਪਣੇ ਬੰਦਿਆਂ ਨੂੰ ਸੁਨੇਹਾ ਲਾਇਆ ਕਿ ਥੋੜਾ ਮਾਹੌਲ ਗਰਮ ਕਰੋ, ਵੀ ਮਤਲਬ ਪੋਸਟਾਂ ਪਾਓ ਜੀ, ਹਾਂਜੀ ਆਹ ਮੰਤਰੀ ਬਣਨਾ ਚਾਹੀਦਾ, ਆਹੀ ਹੁੰਦਾ ਜੀ।
ਜੀ ਜੀ। ਪਹਿਲਾਂ ਹੀ ਕਿਹਾ ਸੀ ਤੁਸੀਂ ਜੀ। ਹੂੰ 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 ਜੀ। ਬਿਲਕੁਲ, ਉਹ ਲੋਕਾਂ ਨੇ ਥੋੜ੍ਹਾ ਜਿਹਾ ਅੱਗੇ ਲੈ ਕੇ ਆਉਣਾ ਹੁੰਦਾ ਚੀਜ਼ਾਂ ਨੂੰ।
ਸੋਸ਼ਲ ਮੀਡੀਆ ਦਾ ਜ਼ਮਾਨਾ ਜਿਹੜਾ ਉਹ ਇਦਾਂ ਹੀ ਬੰਦਿਆਂ ਨੂੰ ਬਣਾਉਂਦਾ, ਇਦਾਂ ਹੀ ਬੰਦਿਆਂ ਨੂੰ ਗਾਲਦਾ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਸ ਤੋਂ ਇੱਕ ਸੰਕੇਤ ਤੇ ਮਿਲਦਾ ਕਿ ਰੀਸ਼ਫਲਿੰਗ ਦੀ ਉਮੀਦ ਸੀ, ਸੈਕੰਡ ਕਿ ਰੀਸ਼ਫਲਿੰਗ ਤਾਂ ਹੋਏਗੀ।
ਹੂੰ
ਹੁਣ ਜਿੱਦਾਂ ਮੰਨ ਲਓ ਕਿਸੇ ਦੀ ਵੀ ਛੁੱਟੀ ਨਹੀਂ ਹੁੰਦੀ, ਅਰੋੜਾ ਸਾਹਿਬ ਮੰਤਰੀ ਮੰਡਲ 'ਚ ਜਾਂਦੇ, ਕਿਉਂਕਿ ਇੱਕ ਦੋ ਮੰਤਰੀ ਹਾਲੇ ਬਣਾਏ ਜਾ ਸਕਦੇ ਆ ਨਾ, ਜਿਹੜੀ ਤੈਅਸ਼ੁਦਾ ਗਿਣਤੀ ਆ ਉਹਦੇ ਮੁਤਾਬਕ, ਤਾਂ ਤਦ ਵੀ ਤਾਂ ਇੱਕ ਤਰ੍ਹਾਂ ਨਾਲ ਕਹਿ ਲਓ ਐਡਜਸਟਮੈਂਟ ਤਾਂ ਹੋਏਗੀ ਨਾ, ਕਿਸੇ ਕੋਲੋਂ ਮੰਤਰਾਲਾ ਲੈ ਕੇ ਇਹਨਾਂ ਨੂੰ ਦਿੱਤਾ ਜਾਊਗਾ ਨਾ।
ਜੀ। ਹੂੰ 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 ਜੀ ਜੀ, ਬਿਲਕੁਲ ਬਿਲਕੁਲ।
ਤੇ ਜੇ ਰੀਸ਼ਫਲਿੰਗ ਦੇਖੀਏ ਤਾਂ ਹੋ ਸਕਦਾ ਕਿ ਵੱਡੀ ਰੀਸ਼ਫਲਿੰਗ ਹੋ ਜਾਵੇ, ਕਿ ਇਹਨਾਂ ਦੇ ਨਾਲ ਕੋਈ ਹੋ ਸਕਦਾ ਇੱਕ ਦੋ ਹੋਰ ਆ ਜਾਣ, ਤੇ ਜਿਹੜੇ ਪੁਰਾਣੇ ਆ ਉਹਨਾਂ ਚੋਂ ਇੱਕ ਦੋ ਜਿਹੜੇ ਆ ਰੁਖਸਤ ਹੋ ਜਾਣ, ਕਿਉਂਕਿ ਗਾਂਹ ਦੇਖੋ ਇਹ ਚੀਜ਼ਾਂ ਜਿਵੇਂ ਆਪਣਾ ਹੁਣ ਮਾਝਾ, ਮਾਲਵਾ, ਦੁਆਬਾ ਆਪਾਂ ਤਿੰਨ ਜ਼ੋਨਾਂ 'ਚ ਵੰਡ ਕੇ ਦੇਖਦੇ ਹਾਂ ਪੋਲੀਟੀਕਲੀ ਵੀ, ਵੈਸੇ ਵੀ ਪੰਜਾਬ ਨੂੰ ਵੀ ਆਪਾਂ ਜੇ ਦੇਖੀਏ ਤਾਂ ਜ਼ਿਆਦਾਤਰ ਆਪਾਂ ਤਿੰਨ ਹਿੱਸਿਆਂ 'ਚ ਵੰਡ ਕੇ ਦੇਖਦੇ ਹਾਂ, ਹਨਾ।
ਹੂੰ। ਛੁੱਟੀ ਹੋ ਜੇ ਕਿਸੇ ਨਾ ਕਿਸੇ ਦੀ। ਜੀ। ਹੂੰ। ਜੀ।
ਤਾਂ ਉਹਦੇ ਵਿੱਚ ਕੀ ਹੁੰਦਾ ਕਿ ਜਿਵੇਂ ਹੁਣ ਮਾਲਵਾ ਹੈ, ਮਾਲਵੇ ਦੇ ਵਿੱਚ ਲਗਭਗ ਕਹਿ ਲਓ ਕਿ 65-70 ਸੀਟਾਂ ਆ ਗਈਆਂ, ਤਾਂ ਉੱਥੇ ਦੇਖਿਆ ਜਾਂਦਾ ਕਿ ਨੁਮਾਇੰਦਗੀ ਕਿੰਨੀ ਹੈ, ਵੀ ਕਿਹੜਾ ਕੋਈ ਜ਼ਿਲ੍ਹਾ ਹੈ ਜਿੱਥੇ ਨੁਮਾਇੰਦਗੀ ਹੋਰ ਦੇਣੀ ਬਣਦੀ ਆ, ਕਿਹੜੇ ਜ਼ਿਲ੍ਹੇ ਨਾਲ ਇੱਦਾਂ ਇੱਦਾਂ ਨਾਲ ਪ੍ਰਭਾਵ ਪਾਇਆ ਜਾ ਸਕਦਾ।
ਹੂੰ ਹੂੰ ਜੀ।
ਉਹ ਸਾਰੀਆਂ ਗਿਣਤੀਆਂ ਮਿਣਤੀਆਂ ਤੇ ਹੋਣਗੀਆਂ ਨੇ ਹੁਣ ਦੁਬਾਰਾ।
ਹੂੰ ਹੂੰ ਆਹ ਉਹ ਸਾਰੀਆਂ ਚੀਜ਼ਾਂ ਸੋਚ ਕੇ, ਕੈਲਕੂਲੇਸ਼ਨਸ ਕਰਕੇ ਹੀ ਫਿਰ ਕਰਨਗੇ ਫੈਸਲਾ ਕੋਈ।
ਹਾਂਜੀ ਹਾਂ ਬਿਲਕੁਲ, ਪਰ ਇਹਨਾਂ ਦੇ ਕੁਝ ਮੰਤਰੀਆਂ ਦੀ ਕਾਰਗੁਜ਼ਾਰੀ ਤੋਂ ਮਾਨ ਸਾਹਿਬ ਵੀ ਸੰਤੁਸ਼ਟ ਨਹੀਂ ਹੈਗੇ।
ਹੂੰ।
ਹੁਣ ਮਾਨ ਸਾਹਿਬ ਦੀ ਚੱਲਦੀ ਹੈ ਕਿ ਨਹੀਂ ਚੱਲਦੀ, ਉਹ ਇੱਕ ਹੋਰ ਸਵਾਲ ਹੈ, ਉਹ ਇੱਕ ਬਿਗ ਕੁਐਸਚਨ ਹੈ, ਬਿਗ ਕੁਐਸਚਨ ਹੈ ਕਿ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਕੁਝ ਮੰਤਰੀਆਂ ਦੇ ਕੰਮ ਜਿਹੜੇ ਆ ਨਾ ਨਾਗਵਾਰ ਗੁਜ਼ਰਦੇ ਆ।
ਜੀ। ਪਰ ਪਤਾ ਤੇ ਹੈ, ਚਲੋ ਇਹ ਕਹਿ ਸਕਦੇ। ਹੂੰ। ਜੀ।
ਕੁਝ ਮੰਤਰੀਆਂ ਦੀ ਰਿਪੋਰਟ ਨੈਗੇਟਿਵ ਦਿੱਲੀ ਵਾਲਿਆਂ ਕੋਲ ਵੀ ਆ, ਠੀਕ ਹੈ ਨਾ ਜੀ, ਹੈਗੇ ਨੇ ਕੁਝ ਕੁ ਹੈਗੇ ਆ, ਕੁਝ ਦਾ ਕੰਮ ਬਹੁਤ ਵਧੀਆ ਹੈ ਜੀ, ਉਹ ਚੱਲਦਾ ਵੀ ਹੈ।
ਹੂੰ ਹੂੰ
ਤਾਂ ਇਹ ਦੇਖਣਾ ਹੋਏਗਾ ਹੁਣ ਕਿ ਬਈ ਕੀ ਅਰੋੜਾ ਸਾਹਿਬ ਤਾਂ ਜਾਣਗੇ ਹੀ ਜਾਣਗੇ, ਕਿਉਂਕਿ ਇਹਨਾਂ ਨੇ ਵਾਅਦਾ ਕੀਤਾ ਹੋਇਆ।
ਹੂੰ ਹੂੰ ਬਿਲਕੁਲ।
ਪਰ ਉਹ ਤੁਸੀਂ ਦੇਖਿਆ ਹੀ ਆ ਭਗਤ ਸਾਹਿਬ, ਉਹਨਾਂ ਕੋਲ ਕਿਹੜਾ ਮੰਤਰਾਲਾ, ਮੈਨੂੰ ਲੱਗਦਾ ਉਹਨਾਂ ਨੂੰ ਆਪ ਨੂੰ ਵੀ ਨਹੀਂ ਪਤਾ ਹੋਣਾ ਵੀ ਉਹਨਾਂ ਨੂੰ ਮੰਤਰਾਲਾ ਕਿਹੜਾ ਦਿੱਤਾ, ਇੱਦਾਂ ਜਿਹਾ ਇੱਕ ਕੰਮ ਕਰ ਦਿੰਦੇ ਆ।
ਹੂੰ। ਜੀ।
ਤਾਂ ਖੈਰ ਦੇਖੋ ਅੱਗੇ ਕੀ ਬਣਦਾ, ਪਰ ਮੇਰੇ ਖਿਆਲ ਦੇ ਨਾਲ ਹੋ ਸਕਦਾ ਕੁਛ ਫੇਰ ਬਦਲ ਜਿਹੜਾ ਕਰ ਦੇਣ, ਕਿਉਂਕਿ ਰੀਸ਼ਫਲਿੰਗ ਵੱਧ ਤੋਂ ਵੱਧ ਹੋਰ ਲਾਸਟ ਤੇ ਇੱਕ ਅੱਧ ਵਾਰ ਹੋਰ ਹੋ ਸਕਦੀ ਹੈ, ਕੋਈ ਜ਼ਿਆਦਾ ਨਹੀਂ ਆ, ਟਾਈਮ ਨਹੀਂ ਨਾ ਰਹਿ ਗਿਆ, ਦਿਨ ਰਹਿ ਗਏ ਨੇ ਥੋੜ੍ਹੇ, ਪੈ ਜਾਣਗੇ ਵਿਛੋੜੇ, ਲੈ ਗੈਰ ਲੈ ਆਏ ਤੇਰੇ ਸ਼ਗਨਾਂ ਦੇ ਜੋੜੇ।
ਹੂੰ। ਜੀ ਜੀ, ਸੰਭਾਵਨਾਵਾਂ ਪੂਰੀਆਂ ਨੇ। ਹੂੰ। ਦਿਨ ਰਹਿ ਗਏ ਨੇ ਥੋੜ੍ਹੇ ਹੁਣ। ਜੀ। ਹੂੰ ਜੀ, ਦਿਨ ਥੋੜ੍ਹੇ ਰਹਿ ਗਏ ਨੇ। ਖੈਰ ਪਾਲੀਆ ਸਾਹਿਬ ਕਹਿ ਰਹੇ ਨੇ ਕਿ ਮਹਿੰਦਰ ਭਗਤ ਹੋਰਾਂ ਦੀ ਕਹਿੰਦੇ ਬਈ ਵਰਤੋਂ ਹੋ ਚੁੱਕੀ ਹੈ ਤੇ ਉਹਨਾਂ ਨੂੰ ਰਿਮੂਵ ਕਰਕੇ ਕਹਿੰਦੇ ਅਰੋੜਾ ਸਾਹਿਬ ਨੂੰ ਲਾ ਸਕਦੇ ਨੇ ਉੱਥੇ। ਤੇ ਮਿੱਤਰ ਬਲਜਿੰਦਰ ਜੀ ਕਹਿ ਰਹੇ ਨੇ ਕਿ ਬਣਾ ਵਾਲੀ ਵੀ ਮੰਤਰੀ ਬਣ ਸਕਦਾ ਹੈ। ਕੁਛ ਮਿੱਤਰ ਹੋਰ ਕਹਿ ਰਹੇ ਨੇ ਕਿ ਜਿਹੜੀ ਤੁਸੀਂ ਕਹਿ ਰਹੇ ਹੋ ਵੀ ਲੌਬਿੰਗ ਸ਼ੁਰੂ ਹੋ ਗਈ ਹੈ, ਤੇ ਉਹ ਕੁਛ ਮੰਤਰੀਆਂ ਦਾ ਵੀ ਕਹਿ ਰਹੇ ਭਈ ਉਹਨਾਂ ਦੇ ਹੱਕ ਦੇ ਵਿੱਚ ਸ਼ੁਰੂ ਹੋ ਗਈ ਹੈ।
ਹੋ ਗਈ ਨਾ।
ਹਾਂ ਜੀ।
ਮੈਂ ਵਿਧਾਇਕਾਂ ਦੀ ਗੱਲ ਕੀਤੀ ਸੀਗੀ, ਬਿਲਕੁਲ ਇਹ ਚੀਜ਼ ਦਰੁਸਤ ਹੈ।
ਹੂੰ
ਜਦੋਂ ਤੁਸੀਂ ਆ ਦੇਖੋ ਆਪਣੇ ਨਾਲ ਵੀ, ਚਲੋ ਠੀਕ ਹੈ, ਕੁਛ ਇਹਨਾਂ ਦੇ ਬਦਤਮੀਜ਼ ਜਿਹੇ ਬੰਦੇ ਪਤਾ ਨਹੀਂ ਕਿੱਥੋਂ ਆ ਜਾਂਦੇ ਆ,
ਹੂੰ
ਕੁਛ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਸੁਹਿਰਦ ਬੰਦੇ ਵੀ ਆਪਣੇ ਨਾਲ ਜੁੜੇ ਹੁੰਦੇ ਆ, ਠੀਕ ਹੈ ਜੀ, ਜਿਹੜੇ ਬੜੇ ਸਮਝਦਾਰ ਆ, ਆਲੋਚਨਾ ਨੂੰ ਆਲੋਚਨਾ ਦੇ ਪੱਖ ਤੋਂ ਲੈਂਦੇ ਆ।
ਹੂੰ ਹੂੰ ਜੀ। ਹੂੰ।
ਗੱਲ ਇਹ ਹੈ ਕਿ ਉਹ ਜਿਹੜੇ ਕਮੈਂਟ ਆ ਫਿਰ ਆਪਣੇ ਆਪ ਹੀ ਤੁਹਾਨੂੰ ਦੱਸ ਦਿੰਦੇ ਆ, ਫਲਾਣੇ ਨੂੰ ਬਣਾਉਣ ਜਾ ਰਹੇ ਜੀ, ਫਲਾਣੇ ਨੂੰ ਬਣਾਉ, ਉਹ ਸਮਝ ਲਓ ਲੌਬਿੰਗ ਦਾ ਹੀ ਹਿੱਸਾ ਹੈ।
ਬਿਲਕੁਲ। ਹਟਾਉਣ ਜਾ ਰਹੇ ਜੀ।
ਹੁਣ ਆਪਾਂ ਨਾਂ ਨਹੀਂ ਲੈਂਦੇ ਕਿਸੇ ਦਾ, ਨਾ ਅਸੀਂ ਕਿਸੇ ਦਾ ਕੰਮ ਗਾਲੀਏ, ਨਾ ਕਿਸੇ ਨੂੰ ਪ੍ਰਮੋਟ ਕਰੀਏ, ਠੀਕ ਹੈ ਨਾ ਜੀ।
ਹੂੰ ਹੂੰ।
ਤਾਂ ਉਹ ਇਦਾਂ ਵੀ ਹੋ ਜਾਂਦਾ, ਇਹ ਸਾਫ਼ ਹੈ ਕਿਤੇ ਨਾ ਕਿਤੇ ਕਹਿ ਲਓ ਕਿ ਇੱਕ ਕਮੈਂਟ ਆ ਰਿਹਾ ਨਾ ਕਿ ਡਿੰਪੀ ਦੀ ਮੀਟਿੰਗ ਹੋਈ ਹੈ ਜੀ ਸੀਐਮ ਸਾਹਿਬ, ਤਾਂ ਫਿਰ ਇਹਦਾ ਮਤਲਬ ਇਹ ਹਿੱਲ ਜੁਲ ਤਾਂ ਹੋ ਰਹੀ ਹੈ ਨਾ।
ਜੀ ਜੀ। ਹੂੰ।
ਫਿਰ ਜਿਹੜੀ ਗੱਲ ਆਪਾਂ ਕਹਿ ਰਹੇ ਹਾਂ ਕਿ ਕੁਝ ਐਮਐਲਏਸ ਨੂੰ ਲੱਗਦਾ ਕਿ ਸਾਡੀ ਵਾਰੀ ਆ ਸਕਦੀ ਹੈ, ਤੇ ਕੁਝ ਨੇ ਕਹਿਣਾ ਸਾਡੀ ਵਾਰੀ ਆਈ ਬੱਤੀ ਲਾ ਖੜ ਕੇ।
ਹੋ ਰਹੀ ਹੈ। ਹੂੰ। ਜੀ ਜੀ ਜੀ। <laughs> ਜੀ, ਕੁਛ ਮਿੱਤਰ ਦੇਖੋ ਜਾਣ ਵਾਲਿਆਂ ਦਾ ਨਾਂ ਵੀ ਲੈ ਰਹੇ ਆ, ਤਾਂ ਸਮਝ ਕਾਫੀ ਰੱਖਦੇ ਨੇ ਦੋਸਤ ਹੈ ਨਾ, ਇਹ ਚੀਜ਼ ਨੂੰ ਆਪ ਵੀ ਸਮਝਦੇ ਨੇ ਵੀ ਕੀ ਚੱਲ ਰਿਹਾ।
ਹਾਂ ਦੇਖੋ ਬੀਬੀ 31 ਵਾਲੇ ਕਹਿ ਰਹੇ ਆ ਗੁਰਪ੍ਰੀਤ ਬਣਾ ਵਾਲੀ ਦਾ, ਠੀਕ ਹੈ ਨਾ ਜੀ।
ਹੂੰ ਹੂੰ।
ਤਾਂ ਫਿਰ ਇਹਦਾ ਮਤਲਬ ਕਿ ਬੁਢਲਾਡੇ ਵਾਲੇ ਬੁੱਧਰਾਮ ਜੀ ਪਿੱਛੇ ਕਿਵੇਂ ਰਹਿਣਗੇ ਇਹਨਾਂ ਦੇ ਗੁਆਂਢੀ, ਕਿਉਂਕਿ ਉਹ ਵੀ ਬਹੁਤ ਪੜ੍ਹੇ ਲਿਖੇ, ਉਹ ਵੀ ਬਹੁਤ ਸੀਨੀਅਰ ਨੇ, ਠੀਕ ਹੈ ਨਾ ਜੀ।
ਹਾਂ ਜੀ।
ਸੋ
ਐਸੇ ਤਰ੍ਹਾਂ ਹੀ ਲੌਬਿੰਗ ਹੁੰਦੀ ਹੈ, ਦੇਖੋ ਕਿਵੇਂ ਹੁੰਦੀ ਹੈ, ਦੇਖੋ ਆਹੀ ਸ਼ੁਰੂ ਹੋ ਗਈ।
ਹਾਂਜੀ ਹਾਂ ਠੀਕ ਹੈ, ਅਸੀਂ ਹੁਣ ਤੁਹਾਡੇ ਨਾਮ ਵੀ ਪੜ੍ਹਤੇ ਤੇ ਗਾਂਹ ਦੀ ਗੱਲ ਵੀ ਕਰਤੀ ਆ ਕਿ ਬਾਈ ਫਿਰ ਦੂਜੇ ਦੂਜੇ ਪਿੱਛਾ ਕੌਣ ਰਹਿਣਗੇ, ਕਿਉਂਕਿ ਜਦੋਂ ਲੌਬਿੰਗ ਹੀ ਹੋਣ ਲੱਗ ਗਈ ਫਿਰ ਤੇ ਸਾਰਿਆਂ ਦੇ ਸਮਰਥਕ ਜ਼ੋਰ ਲਾਉਂਦੇ ਨੇ।
ਜੀ। ਹੂੰ। ਜੀ ਬਿਲਕੁਲ ਬਿਲਕੁਲ ਮਿੰਟੂ ਜੀ। ਖੈਰ ਚਲੋ ਇਹ ਤੇ ਹੋਈ ਬਈ ਆਮ ਆਦਮੀ ਪਾਰਟੀ ਦੀ ਗੱਲ ਵੀ ਉਧਰ ਕੀ ਚੱਲ ਰਿਹਾ, ਪਰ ਦੂਜੇ ਪਾਸੇ ਆਪਾਂ ਇੱਕ ਗੱਲ ਜ਼ਰੂਰ ਕਰ ਰਹੇ ਸੀਗੇ ਕਿ ਜਿਹੜੀ ਵੀ ਪਾਰਟੀ ਹਾਰ ਗਈ ਹਿਲਜੁਲ ਉਹਦੇ ਵਿੱਚ ਵੀ ਹੋਣੀ ਹੈ।
ਵੱਡੀ ਖਬਰ ਹੋਰ ਹੈ ਇੱਕ, ਕਹਿੰਦੇ ਆ ਕਿ ਐਮਐਲਏ ਚੰਡੀਗੜ੍ਹ ਵੀ ਬੈਠੇ ਹੋਏ ਆ ਲੌਬਿੰਗ ਵਾਸਤੇ।
ਜੀ। ਐ ਲਓ।
ਕਮਾਲ ਦੀ ਗੱਲ ਹੈ। ਫਿਰ ਵੇਖੋ ਗੱਲ ਇਹੀ ਹੈ ਨਾ ਕਿ ਕਿਤੇ ਨਾ ਕਿਤੇ ਬਈ ਸਭ ਨੂੰ ਸਭ ਦਾ ਹੱਕ ਵੀ ਹੈ ਜੀ, ਹੱਕ ਹੈ, ਮਤਲਬ ਕਿ ਜਿਹੜਾ ਵੀ ਕੋਈ ਬੰਦਾ ਜਿੱਤਿਆ, ਠੀਕ ਹੈ ਨਾ ਜੀ, ਤਾਂ ਉਹਨੂੰ ਲੱਗਦਾ ਕਿ ਯਾਰ ਮੈਂ ਮੰਤਰੀ ਮੰਡਲ 'ਚ ਜਾਣਾ ਚਾਹੀਦਾ, ਹੱਕ ਵੀ ਹੈ ਨਾ ਅਗਲਿਆਂ ਦਾ ਜਿਹੜੇ ਪਾਰਟੀ ਲਈ ਕੰਮ ਕਰਦੇ ਆ, ਠੀਕ ਹੈ ਨਾ।
ਹੂੰ। ਜੀ। ਬਿਲਕੁਲ। ਹੂੰ ਹੂੰ ਹੂੰ। ਜੀ ਜੀ।
ਚਲੋ ਪਾਰਟੀ ਕਿਹਨੂੰ ਮੌਕਾ ਦਿੰਦੀ ਹੈ, ਕਿਹਨੂੰ ਸਰਕਾਰ ਮੌਕਾ ਦਿੰਦੀ ਹੈ ਤੇ।
ਹਾਂ, ਇਹ ਤੇ।